ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਡੇ ਨਾਲ ਇੱਕ recipe ਸ਼ੇਅਰ ਕਰਨੀ ਆ, ਮੇਰੀ ਫੇਵਰਿਟ ਆ ਉਹ ਸਬਜ਼ੀ, ਉਹ ਹੈਗੀ ਜੀ ਕਟਹਲ ਦੀ ਸਬਜ਼ੀ। ਤੇ ਮੈਂ ਅੱਜ ਬਣਾਉਣ ਲੱਗੀ ਆ ਤੇ ਤੁਹਾਨੂੰ ਸਾਰੀ recipe ਤੁਹਾਨੂੰ ਸ਼ੇਅਰ ਕਰਾਂਗੀ। ਫਿਰ ਆਓ ਜੀ ਸਟਾਰਟ ਕਰ। ਪਹਿਲਾਂ ਤਾਂ ਇਸ ਨੂੰ ਛਿੱਲ ਕੇ ਚੀਰਿਆ ਸੀਗਾ, ਬਟ ਇਹਦੇ ਅੰਦਰੋਂ ਨਾ ਇਹ ਜ਼ਿਆਦਾ ਨਰਮ ਸੀਗਾ, ਇਸ ਤਰ੍ਹਾਂ ਨਿਕਲਿਆ। ਫਿਰ ਇਸ ਨੂੰ ਪਕੌੜਿਆਂ ਦੀ ਤਰ੍ਹਾਂ, ਹੁਣ ਇਹਦੇ ਵਿੱਚ ਹਲਦੀ ਔਰ ਲੂਣ ਪਾਇਆ ਤੇ ਪਕੌੜਿਆਂ ਦੀ ਤਰ੍ਹਾਂ ਇਸ ਨੂੰ ਤਲਣ ਲੱਗਿਆ। ਪਹਿਲਾਂ ਫਰਾਈ ਕਰਨਾ ਕਟਹਲ ਨੂੰ। ਤੇ ਛਿਲਕਾ ਦੇਖੋ ਇਹਦਾ ਕਿੰਨਾ, ਛਿਲਕਾ ਦੇ ਵਿੱਚੋਂ ਬੀਜ ਵਗੈਰਾ ਅਲੱਗ ਕੀਤੇ ਤੇ ਹੱਥ ਚਿਪਕਦੇ ਇਹਨਾਂ ਨੂੰ। ਪਹਿਲਾਂ ਸਰੋਂ ਦਾ ਤੇਲ ਲਾਇਆ ਹੱਥਾਂ ਨੂੰ, ਫਿਰ ਚਾਕੂ ਨੂੰ ਸਰੋਂ ਦਾ ਤੇਲ ਲਾਇਆ, ਤਾਂ ਇਸ ਨੂੰ ਛਿੱਲਿਆ। ਸਭ ਤੋਂ ਪਹਿਲਾਂ ਜੀ ਅਸੀਂ ਸਰੋਂ ਦੇ ਤੇਲ ਦੀ ਕੜਛੀ ਤੇਲ ਦੀ ਲੈ ਲਈ ਆ ਤੇ ਇਸ ਨੂੰ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ, ਜਿਸ ਦੇ ਵਿੱਚ ਹੁਣ ਜੀਰਾ ਪਾਵਾਂਗੇ ਪਹਿਲਾਂ ਤੇ ਤੇਜ਼ ਪੱਤਾ ਪਾਵਾਂਗੇ, ਤਿੰਨ ਸਾਬਤ ਲਾਲ ਮਿਰਚ ਪਾਵਾਂਗੇ। ਜੀਰਾ ਜੀ ਚਟਕ ਗਿਆ ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਮਸਾਲਾ। ਇਹਦੇ ਵਿੱਚ ਆਦਾ, ਹਰੀ ਮਿਰਚ, ਪਿਆਜ਼, ਲਸਣ ਗ੍ਰਾਈਂਡ ਕੀਤਾ ਹੋਇਆ। ਤੇ ਜੀ ਇਹ ਸਾਬਤ ਪਿਆਜ਼ ਆ, ਇਹਨਾਂ ਨੂੰ ਅਲੱਗ ਫਰਾਈ ਕਰਨਾ। ਜਦ ਨੂੰ ਸਾਡਾ ਮਸਾਲਾ ਇੱਧਰ ਪੱਕ ਰਿਹਾ ਹੈ, ਇੱਧਰ ਸਾਡੇ ਪਿਆਜ਼ ਫਰਾਈ ਹੋ ਜਾਣਗੇ। ਬਾਅਦ ਵਿੱਚ ਇਕੱਠਿਆਂ ਨੂੰ ਮਿਕਸ ਕਰਾਂਗੇ। ਪਹਿਲਾਂ ਇਸ ਨੂੰ ਪਹਿਲਾਂ ਭੁੰਨ ਦਈਏ ਥੋੜਾ ਜਿਹਾ। ਥੋੜਾ ਜਿਹਾ ਨਮਕ ਐਡ ਕਰਾਂਗੀ ਤਾਂ ਜੋ ਜਲਦੀ ਪੱਕ ਜਾਵੇ ਮਸਾਲਾ। ਤੇ ਪਿਆਜ਼ ਜਿਹੜੇ ਪੱਕ ਰਹੇ ਇਹਨਾਂ ਵਿੱਚ ਵੀ ਥੋੜਾ ਜਿਹਾ ਸਾਲਟ ਪਾਵਾਂਗੇ, ਇਹ ਵੀ ਜਲਦੀ ਪੱਕ ਜਾਣਗੇ ਫਿਰ। ਤਾਂ ਜੀ ਭੁੱਜ ਗਿਆ ਤੇ ਇੱਧਰ ਪਿਆਜ਼ ਵੀ ਅਸੀਂ ਬਰਾਊਨ ਕਰ ਲਏ ਆ, ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਸਵਾਦ ਅਨੁਸਾਰ ਨਮਕ, ਹਲਦੀ, ਕਾਲਾ ਨੂਣ ਇਹ ਵੀ ਥੋੜਾ ਜਿਹਾ ਐਡ ਕਰਾਂਗੇ, ਗਰਮ ਮਸਾਲੇ ਦਾ ਚਮਚਾ, ਦੇਗੀ ਮਿਰਚ ਲਾਲ ਅੱਧਾ ਕੁ ਚਮਚ ਲੈਣਾ, ਜ਼ਿਆਦਾ ਨਹੀਂ ਕਿਉਂਕਿ ਪਹਿਲਾਂ ਮਿਰਚ ਪਾ ਚੁੱਕੇ ਹਾਂ। ਤੇ ਥੋੜਾ ਜਿਹਾ ਚਾਟ ਮਸਾਲਾ ਵੀ ਲਵਾਂਗੇ ਟੇਸਟ ਨੂੰ ਹੋਰ ਵਧੀਆ ਕਰਨ ਲਈ, ਇੰਨਾ ਕੁ ਕਾਫੀ ਆ। ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਐਡ ਕਰਾਂਗੇ ਤਾਂ ਜੋ ਮਸਾਲਾ ਪੱਕ ਜਾਵੇ, ਵੀ ਥੱਲੇ ਨਾ ਲੱਗੇ। ਤੇ ਇਹਦੇ ਵਿੱਚ ਅਸੀਂ ਇੱਕ ਪਾਊਚ ਮੈਗੀ ਮਸਾਲਾ ਵੀ ਪਾਵਾਂਗੇ। ਇਹਦੇ ਵਿੱਚ ਨਾ ਇੱਕ ਚਮਚ ਚੀਨੀ ਦਾ ਵੀ ਐਡ ਕਰਾਂਗੇ। ਟਮਾਟਰ ਪੱਕ ਗਏ ਆ ਜੀ, ਹੁਣ ਟਮਾਟਰ ਗਲਣ ਤੋਂ ਬਾਅਦ ਤੇ ਮਸਾਲਾ ਵੀ ਰੈਡੀ ਹੈ, ਪੂਰਾ ਪੱਕ ਚੁੱਕਿਆ, ਆਇਲ ਅਲੱਗ ਹੋ ਗਿਆ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਕੱਟ ਕਸੂਰੀ ਮੇਥੀ। ਹੁਣ ਵੀ ਪਾ ਦੇਣੀ, ਜਦੋਂ ਇਹ ਸਬਜ਼ੀ ਤਿਆਰ ਹੋ ਜਾਏਗੀ ਉਸ ਤੋਂ ਬਾਅਦ ਥੋੜੀ ਜਿਹੀ ਪਾਵਾਂਗੇ। ਤੇ ਹੁਣ ਬਸ ਜੀ ਕੁੱਕਰ ਦਾ ਢੱਕਣ ਲਗਾਵਾਂਗੇ। ਪਹਿਲਾਂ ਥੋੜਾ ਜਿਹਾ ਪਾਣੀ ਨੂੰ ਬੋਇਲ ਦੀਆਂ ਦੋ ਸੀਟੀਆਂ ਵਜਾਉਣ ਤੋਂ ਬਾਅਦ ਫਿਰ ਇਸ ਨੂੰ ਚੈੱਕ ਕਰਾਂਗੇ। ਸੀਟੀ ਤਾਂ ਵੱਜ ਗਈਆਂ ਨੇ ਦੋ ਤੇ ਬੰਦ ਕਰਤਾ ਸੀ ਤੇ।